ਸੀਨੀਅਰ ਅਕਾਲੀ ਆਗੂ ਮਨਜੀਤ ਸਿੰਘ ਜੀ ਕੇ ਨੇ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਇਹਨਾਂ ਲੋਕ ਸਭਾ ਚੋਣਾਂ ਵਿੱਚ ਅਕਾਲੀ ਦਲ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ। ਇਸਰਾਨ ਉਹਨਾਂ ਨੇ ਵਿਰੋਧੀ ਪਾਰਟੀਆਂ ਤੇ ਤਿੱਖਾ ਹਮਲਾ ਵੀ ਕੀਤਾ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਦਿੱਲੀ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭਾਜਪਾ ਨੇ ਪੁਲਿਸ ਦੀ ਮਦਦ ਨਾ ਕ ਦਿੱਤੇ ਤੌਰ ਤੇ ਕਬਜ਼ਾ ਕਰ ਲਿਆ ਹੈ। ਉਹਨਾਂ ਨੇ ਭਾਜਪਾ ਆਗੂ ਮਨਜੀਤ ਸਿੰਘ ਸੀਰਸਾ ਤੇ ਵੀ ਸੱਤਾ 'ਚ ਆਉਣ ਮਗਰੋਂ ਪਾਰਟੀ ਬਦਲਣ ਦਾ ਦੋਸ਼ ਲਾਇਆ ਇਸ ਦੌਰਾਨ ਉਹਨਾਂ ਨੇ 1984 ਦੇ ਸਿੱਖ ਵਿਰੋਧੀ ਦੰਗਿਆਂ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ ਦੇਸ਼ ਦੀ ਵੱਖ-ਵੱਖ ਜੇਲ੍ਹਾਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਤਾਂ ਮੈਂ ਧਨਵਾਦੀ ਹਾਂ ਗੁਰਗੋਬਿੰਦ ਸਿੰਘ ਸਟੱਡੀ ਸਰਕਲ ਦਾ ਮੈਂ ਸਮਝਦਾ ਕਿ ਇਹ ਇੱਕ ਸ਼ੋਸ਼ਣ ਧਾਰਮਿਕ ਜਥੇਬੰਦੀ ਹੈ ਔਰ ਇਹਨਾਂ ਨੇ ਸਾਧੂ ਮੌਕਾ ਦਿੱਤਾ ਕਿ ਇਹਨਾਂ ਦੇ ਇੱਥੇ ਹਾਲ ਦੇ ਵਿੱਚ ਤੁਹਾਨੂੰ ਰੂਹ ਰੂਹ ਹੋਣ ਦਾ ਇਹ ਸਿਆਸਤ ਤੋਂ ਪਰੇ ਰਹਤੇ ਨੇ ਲੇਕਿਨ ਮੈਂ ਸਮਝਦਾ ਕਿ ਅੱਜ ਜਿਹੜੀਆਂ ਇਹੋ ਜਿਹੇ ਬਾਡੀਜ਼ ਵੀ ਨੇ ਉਹ ਵੀ ਚਿੰਤਨ ਜਾਂ ਚਿੰਤਿਤ ਨੇ ਕਿ ਪੰਜਾਬ ਕਿਹੜੇ ਪਾਸੇ ਨੂੰ ਰੁਕ ਕਰਦਾ ਪਿਆ ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਸ਼੍ਰੋਮਣੀ ਅਕਾਲੀ ਦਲ ਜਿਹਦਾ ਆਪਾਂ ਨੂੰ ਪਤਾ ਹੈ ਕਿ ਕਿਸ ਕਿਸਮ ਦਾ ਸਾਡਾ ਇਤਿਹਾਸ ਹੈ ਔਰ ਪੰਜਾਬ ਦੇ ਵਿੱਚ ਅਸੀਂ ਜਿਹੜੀਆਂ ਇਲੈਕਸ਼ਨਾਂ ਲੜਦੇ ਪਏ ਆ ਮਨੂੰ ਇਹ ਕਿਉਂਕਿ ਮੈਂ ਆਪ ਜਲੰਧਰ ਅੰਮ੍ਰਿਤਸਰ ਔਰ ਲੁਧਿਆਣੇ ਦੇ ਵਿੱਚ ਕਾਫੀ ਪਿੰਡਾਂ ਜੀਆਂ ਖਾਸ ਤੌਰ ਤੇ ਕਿਉਂਕਿ ਮੈਂ ਦੁਆਬੇ ਨੂੰ ਬਿਲੋਂਗ ਕਰਦਾ ਜਲੰਧਰ ਡਿਸਟ੍ਰਿਕਟ 'ਚ ਮੇਰੇ ਆਪਣੇ ਨਾਨਕੇ ਦੇ ਦਾਦੇ ਕੀ ਹੈ ਇਸ ਵਾਰੀ ਜੋ ਰੁਝਾਨ ਨਜ਼ਰ ਆ ਰਿਹਾ ਹੈ ਜੋ ਲੋਕਾਂ ਦਾ ਮੈਂ ਸਮਝ ਰਿਹਾ ਕਿ ਵਾਪਸੀ ਜਿਹੜੀ ਹੈ ਅਕਾਲੀ ਦਲ ਵਾਲੇ ਪਾਸੇ ਹੈ ਉਸ ਨੂੰ ਅਸੀਂ ਫੀਲ ਕਰਦੇ ਪਏ ਆ ਵਕਤ ਸੀਗਾ ਜਦੋਂ ਅਕਾਲੀ ਦਲ ਆੜੇ ਪਾਸੇ ਆਮ ਲੋਕੀ ਰੁੱਖ ਨਹੀਂ ਕਰ ਰਹੇ ਸੀ ਔਰ 2017 ਨੂੰ 4 ਫਰਵਰੀ ਨੂੰ ਜਿਹੜੀਆਂ ਵੋਟਾਂ ਪਈਆਂ ਸੀ ਵਿਧਾਨ ਸਭਾ ਦੀ ਆਕਾਲੀ ਦਲ ਉਹਦਾ ਸਫਾਇਆ ਕਰ ਦਿੱਤਾ ਗਿਆ ਸੀਗਾ ਪਰ ਮੈਂ ਸਮਝਦਾ ਮਾਂ ਕਿ ਵਾਪਸ ਅਕਾਲੀ ਦਲ ਨੇ ਆਪਣੇ ਉਹਨਾਂ ਜਿਹੜੇ ਸਾਡੇ ਤੱਥ ਨੇ ਜਿਹੜੇ ਸਾਡੇ ਹਕੂਕ ਨੇ ਜਿਹੜੇ ਸਾਡੇ ਰਾਈਟਸ ਨੇ ਉਹਨਾਂ ਵੱਲ ਜਿਹੜਾ ਰੁਖ ਕੀਤਾ ਉਹਦੇ ਕਰਕੇ ਸਾਨੂੰ ਲੋਜਾਨ ਜਿਹੜਾ ਉਹ ਅੱਛਾ ਮਿਲ ਰਿਹਾ ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦੇ ਜਿਹੜੇ ਅ ਨਤੀਜੇ ਹੋਣਗੇ 1 ਜੂਨ ਨੂੰ ਜਿਹੜੇ ਇਲੈਕਸ਼ਨ ਹੋਣ ਜਾ ਰਹੀ ਹੈ 1 ਜੂਨ ਕੋਇਨਸਾਈਡ ਕਰਦੀ ਹੈ ਕਿ ਜਦੋਂ ਦਰਬਾਰ ਸਾਹਿਬ ਤੇ ਟੈਂਕ ਚਾੜੇ ਗਏ ਸੀਗੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਸੀਗਾ ਉਸ ਦਿਨ ਵੋਟਾਂ ਹੈਗੀਆਂ ਨੇ ਮੈਂ ਸਮਝਦਾ ਵਾਂ ਕਿ ਇਹ ਇੱਕ ਐਸੀ ਡੇਟ ਹੈ ਜਿਹੜੀ ਪੰਜਾਬ ਦੇ ਵੋਟਰ ਇਸ ਨੂੰ ਜ਼ਰੂਰ ਯਾਦ ਰੱਖਣਗੇ ਔਰ ਆਨ ਆਲਾ ਜਿਹੜਾ ਰਿਜ਼ਲਟ ਹੈ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਵਾਸਤੇ ਕਾਫੀ ਪੋਜ਼ਿਟਿਵ ਹੋਣਾ ਹੈ ਔਰ ਸ਼ੌਕਿੰਗ ਇਨ ਅ ਗੁੱਡ ਸੈਂਸ ਟਰਵਰਡਸ ਅਕਾਲੀ ਦਲ ਵਕਿਆਰੀਆ ਕਿ ਇਹ ਅਚੰਬਿਤ ਕਰਨ ਵਾਲੇ ਨਤੀਜੇ ਹੋਣਗੇ ਔਰ ਹਿੰਦੁਸਤਾਨ ਭਰ ਦੇ ਵਿੱਚ ਮੈਂ ਸਮਝਦਾ ਮਾਂ ਕਿ ਜਿਹੜੀ ਰੂਲਿੰਗ ਪਾਰਟੀ ਹੈ ਉਸ ਇੱਕ ਖਾਮੋਸ਼ੀ ਅਸੀਂ ਦੇਖ ਰਹੇ ਹਾਂ ਕਿਉਂਕਿ ਮੈਂ ਦਿੱਲੀ ਨੂੰ ਬਿਲੋਂਗ ਕਰਦਾ ਮੈਂ ਇੱਕ ਖਾਮੋਸ਼ੀ ਦੇਖ ਰਿਹਾ ਉਹ ਖਾਮੋਸ਼ੀ ਪੰਜਾਬ 'ਚ ਵੀ ਹੈ ਲੇਕਿਨ ਅੱਜ ਦਿੱਲੀ 'ਚ ਵੋਟਾਂ ਪੈ ਰਹੀਆਂ ਨੇ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਹਿੰਦੁਸਤਾਨ ਇਸ ਵੇਲੇ ਚੁੱਪ ਹੈ ਇਹ ਜਿਹੜੇ ਰਾਜ ਕਰ ਰਹੇ ਨੇ ਉਹਨਾਂ ਵਾਸਤੇ ਖਤਰੇ ਦੀ ਘੰਟੀ ਹੈ 4 ਜੂਨ ਨੂੰ ਜਿਹਦੇ ਨਤੀਜੇ ਆਣ ਕੇ ਇਹ ਸਾਰਿਆਂ ਦੇ ਸਾਹਮਣੇ ਆਣਗੇ ਔਰ ਇਹ ਜਿਹੜਾ ਰਿਜ਼ਲਟ ਹੈ ਜਿਹੜਾ 4 ਜੂਨ ਨੂੰ ਪਾਰਲੀਮੈਂਟ ਦਾ ਰਿਜ਼ਲਟ ਆਏਗਾ ਇਹ ਸਿੱਧੇ ਤੌਰ ਤੇ 1927 ਦੇ ਵਿੱਚ ਜਦੋਂ ਵਿਧਾਨ ਸਭਾ ਦੀ ਚੋਣਾਂ ਹੋਣਗੀਆਂ ਇਸ ਤਰ੍ਹਾਂ ਇੱਕ ਵੱਡਾ ਛਾਪ ਔਰ ਵੱਡਾ ਰੋਡਮੈਪ ਦੱਸੇਗਾ ਕਿ ਪੰਜਾਬ ਕਿਹੜੇ ਪਾਸੇ ਜਾਏਗਾ ਜੀ ਠੀਕੇ ਸਾਹਿਬ ਠੀਕੇ ਸਾਹਿਬ ਅੱਜ ਜਿੰਦਿਤ ਬੋਟਨ ਹੋਣੀ ਤੁਸੀਂ ਇੱਕ ਆਪਣੇ ਭਾਈ ਜਰਾ ਉੱਤੇ ਬੈਠਾਗਾ ਉਹਨੇ ਜਿੰਦਿਤ ਨੂੰ ਬੋਟ ਪਾਉਣ ਦਾ ਮਤਲਬ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਕੋਈ ਡਿਮਾਂਡਸ ਰੱਖੀਆਂ ਸੀ ਔਰ ਅਸੀਂ ਵੀ ਉਹ ਡਿਮਾਂਡਸ ਜੋ ਸ਼੍ਰੋਮਣੀ ਅਕਾਲੀ ਦਲ ਨੇ ਰੱਖੀਆਂ ਸੀ ਕਿ ਆ ਭਾਰਤੀ ਜਨਤਾ ਪਾਰਟੀ ਕਿਉਂਕਿ ਸਾਡਾ ਘਟਬੰਧਨ ਰਿਆ ਉਹ ਦਿਮਾਗ ਜੜੀਆਂ ਸੀਗੀਆਂ ਜਿਹੜੇ ਹੱਕ ਹਕੂਕ ਸੀਗੇ ਜਿਹੜੀਆਂ ਸਾਡੀਆਂ ਸ਼ਰਤਾਂ ਸੀਗੀਆਂ ਉਹਨਾਂ ਦੇ ਉੱਤੇ ਉਹਨਾਂ ਨੇ ਕੋਈ ਕਮਿਟਮੈਂਟ ਦੇਣ ਤੋਂ ਮਨਾਂ ਕਰਤਾ ਕਮਿਟਮੈਂਟ ਤਾਂ ਖਾਲੀ ਕਮਿਟਮੈਂਟ ਹੀ ਦੇ ਸਕਦੇ ਸੀ ਕੋਰਟ ਲੱਗਾ ਸੀ ਕੁਝ ਦੇ ਤਾਂ ਸਕਦੇ ਨਹੀਂ ਸੀਗੇ ਲੇਕਿਨ ਉਸ ਤੋਂ ਵੀ ਮੰਨਕਰ ਹੋਏ ਤੇ ਫੈਸਲਾ ਲਿਆ ਗਿਆ ਉਹਦੇ ਵਿੱਚ ਉਹਦੇ ਵਿੱਚ ਬੰਦੀ ਸਿੰਘਾਂ ਦੀਆਂ ਸ਼ਰਤਾਂ ਸੀਗੀਆਂ ਉਹਦੇ ਵਿੱਚ ਬਾਣੀਆਂ ਦੇ ਮਸਲੇ ਸੀਗੇ ਉਹਦੇ ਵਿੱਚ ਟ੍ਰੇਡ ਦੇ ਮਸਲੇ ਸੀਗੇ ਕਿ ਤੁਸੀਂ ਇੱਥੋਂ ਟ੍ਰੇਡ ਜਿਹੜਾ ਹੈਗਾ 25 ਮੀਲਾ ਤੇ ਅੰਬਰਸਰੋਂ ਲੁਹਾਰ ਪਿਆ ਤੁਸੀਂ ਇੱਥੋਂ ਨਹੀਂ ਖੋਲਦੇ ਪਏ ਤੁਸੀਂ ਟ੍ਰੇਡ ਖੋਲਦੇ ਪਏਓ ਪਹਿਲੇ ਗੁਜਰਾਤ ਨੂੰ ਭੇਜਦੇ ਹੋ ਉੱਥੋਂ ਦੀ ਤੁਸੀਂ ਬੰਦਰਗਾਹ ਤੋਂ ਫਿਰ ਤੁਸੀਂ ਕਰਾਚੀ ਨੂੰ ਮਾਲ ਭੇਜਦੇ ਪਏਓ ਮੈਂ ਸਮਝਦਾ ਮਾਂ ਕਿ ਪੰਜਾਬ ਲੈਂਡਲੌਕ ਸਟੇਟ ਹੈਗੀ ਐ ਇਹ ਅਗਰ ਇਸ ਪਾਸੇ ਬਾਰਡਰ ਖੁੱਲ ਜਾਵੇ ਔਰ ਤੁਹਾਡਾ ਟ੍ਰੇਡ ਸ਼ੁਰੂ ਹੋ ਜਾਵੇ ਤੇ ਪੰਜਾਬ ਦੇ ਵਪਾਰੀਆਂ ਨੂੰ ਜਿੰਨਾ ਵੱਡਾ ਫਾਇਦਾ ਹੋਏਗਾ ਕਿ ਮੈਂ ਪਾਕਿਸਤਾਨ afghanistan midleast iran اور افریقا ਤੱਕ اور ਉਸ ਤੋਂ ਬਾਅਦ ਯੂਰਪ ਤੱਕ ਮੈਂ ਸਮਝਦਾ ਹੈ ਟ੍ਰੇਡ ਖੁੱਲ ਸਕਦਾ ਸੋ ਇਸ ਤਰੀਕੇ ਨਾਲ ਬੜੇ ਐਸੇ ਸਾਡੇ ਹੱਕ ਹਕੂਕ ਦੇ ਗੁਰੂ ਘਰਾਂ ਦੇ ਵਿੱਚ ਇੰਟਰਫੀਅਰੈਂਸ ਜਿਹੜੀ ਹੈਗੀ ਹੈ ਉਹ ਭਾਵੇਂ ਹਰਿਆਣੇ ਦੀ ਗੁਰਦੁਆਰਾ ਕਮੇਟੀ ਤੋੜਨੀ ਹੋਵੇ ਤੁਸੀਂ ਹਜ਼ੂਰ ਸਾਹਿਬ ਨਾਲ ਦੇਡ ਸਾਹਿਬ ਦੀ ਕਮੇਟੀ ਦੇ ਵਿੱਚ 17 ਮੈਂਬਰ ਹੁੰਦੇ 12 ਤੁਸੀਂ ਨਾਮਿਨੇਟ ਕਰ ਦਿੱਤੇ ਤੁਸੀਂ ਟੈਕਨੀਕਲ ਰੀਜ਼ਨ ਕਰਕੇ ਪਟਨਾ ਸਾਹਿਬ ਦੀ ਕਮੇਟੀ ਇਲੈਕਸ਼ਨ ਨਹੀਂ ਹੋਣ ਦੇ ਰਹੀ ਦਿੱਲੀ ਕਮੇਟੀ ਅੱਧੀ ਰਾਤੀ ਤੁਸੀਂ ਪੁਲਸ ਵਾੜ ਕੇ ਮੈਂ ਦਿੱਲੀ ਕਮੇਟੀ ਦਾ ਜਿੱਦਨ ਦਾ ਐਕਟ ਬਣਿਆ 1971 ਪਹਿਲੀ ਇਲੈਕਸ਼ਨ ਤੋਂ ਲੈ ਕੇ ਮੇਰੇ ਪਤਾ ਲੱੜਦੇ ਰਿਹਾ ਸੱਤ ਇਲੈਕਸ਼ਨਾਂ ਮੈਂ ਲੜ ਚੁੱਕਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਗੈਰ ਇਲੈਕਸ਼ਨ ਨਹੀਂ ਹੋ ਸਕਦੀ ਸਾਰਿਆਂ ਨੂੰ ਬਾਹਰ ਕੱਢ ਕੇ ਆਪੋਜੀਸ਼ਨ ਵਾਲਿਆਂ ਨੂੰ ਪੁਲਸ ਮੋਟਾ ਬੰਦੀ ਔਰ ਕਬਜ਼ਾ ਕਰਾ ਦਿੰਦੇ ਨੇ ਮੈਂ ਸਮਝਦਾ ਕਿ ਇਹ ਸਾਰੀਆਂ ਜਿਹੜੇ ਇਸ਼ੂਜ਼ ਹੈਗੇ ਨੇ ਆ ਔਰ ਜਿਹੜੀ ਆਟੋਨੋਮੀ ਦੀ ਗੱਲਾਂ ਨੇ ਮੈਂ ਸਮਝਦਾ ਵਾਂ ਕਿ ਇਹ ਸਾਰੇ ਇਸ਼ੂਜ਼ ਨੇ ਜਿੰਨਾ ਕਰਕੇ ਨਹੀਂ ਆਪਣੀ ਗੱਲ ਸਿਰੇ ਚ ਚੜੀ ਸਰ ਇੱਕ ਕਾਰਟੂਨ ਲੈ ਕੇ ਸੈਂਟਰ ਸਰਕਾਰ ਬੀਜੇਪੀ ਤੋਂ ਅਸੀਂ ਡਿਮਾਂਡ ਕੀਤੀ ਸੀ ਇੱਕ ਪਾਸੇ ਦੂਜੇ ਪਾਸੇ ਝਾੜੂ ਜਿਹੜਾ ਝਾੜੂ ਤੁਹਾਨੂੰ ਇੱਥੇ ਆ ਕੇ ਸਬਜ਼ ਬਾਗ ਦਿਖਾਉਂਦਾ ਰਿਹਾ ਜਿਹੜੇ ਝਾੜੂ ਨੇ ਇੱਕ ਨੈਰੇਟਿਵ ਸਿਰਜਿਆ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ 49 ਦਿਨ ਦੀ ਸਰਕਾਰ ਆਈ ਸੀ ਝਾੜੂ ਦੀ 8 ਮੈਂਬਰ ਸ਼ਾਰਟ ਸੀ ਕਿ ਆਫਤੇ ਸੀਗੇ ਕਿ ਕਾਂਗਰਸ ਦੇ ਨਾਲ ਮਰਦੇ ਮਰ ਜਾਗੇ ਸਮਝੌਤਾ ਨਹੀਂ ਕਰਾਂਗੇ 8 ਐਮਐਲਏ ਕਾਂਗਰਸ ਦੇ ਲੈ ਕੇ ਉਹਦੀ ਵਿਸਾਖੀਆਂ ਤੇ ਸਰਕਾਰ ਸੀ 49 ਦਿਨ ਦੀ ਸਰਕਾਰ ਖਤਮ ਹੋਣ ਤੋਂ 2 ਦਿਨ ਪਹਿਲੇ ਕੇਜਰੀਵਾਲ ਇੱਕ ਬਿਆਨ ਦਿੰਦੇ ਨੇ ਮੈਂ ਸਿਰਫ ਇੱਕ ਇਨਸਟੈਂਸ ਤੁਹਾਨੂੰ ਦੱਸ ਰਿਹਾ ਉਸ ਤੋਂ ਬਾਕੀ ਗੱਲਾਂ ਹਿਸਾਬ ਲਾ ਲਓ ਉਹ ਇੱਕ ਬਿਆਨ ਦਿੰਦੇ ਨੇ ਕਿ ਮੈਂ ਨੇ ਐਸਆਈਟੀ ਬਣਾਦੀ ਔਰ ਮੈਂ ਸਿੱਖੋ ਕੋ 1984 ਸੀ ਦਾ ਇਨਸਾਫ ਲੈ ਕੇ ਦੂੰਗਾ ਹੁਣ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਕਾਂਗਰਸ ਨੇ ਸਾਨੂੰ ਮਾਰਿਆ ਪੰਜਾਬੋਂ ਬਾਹਰ ਨਵੰਬਰ 84 ਦੀ ਗੱਲ ਕਰ ਰਿਹਾ ਮੈਂ ਨਰ ਸਿੰਘ ਹਾਰਦੀ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਸੱਜਣ ਟਾਇਟਰ ਭਗਤ ਅਰਗਿਆ ਨੂੰ Z+ ਸਿਕਿਉਰਟੀ ਦੇ ਕੇ ਵਜ਼ੀਰ ਬਣਾਇਆ ਜਿਨ੍ਹਾਂ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ بڑا ਪੇੜ गिरਦਾ ਤਾਂ ਧਰਤੀ ਹਿਲਦੀ ਹੈ ਤੁਸੀਂ ਉਹਨਾਂ ਦੀ ਵਿਸਾਖੀ ਤੇ ਤੁਹਾਡੀ ਸਰਕਾਰ ਖੜੀ ਹੈ ਔਰ ਫਿਰ ਦਿੱਲੀ ਸਰਕਾਰ ਕੋਲ ਇੱਕ ਸਿਪਾਈ ਬਦਲਣ ਦੀ ਤਾਕਤ ਨਹੀਂ ਹੈ ਉਹ ਸਾਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਆਂਗਾ ਮੈਂ ਸਮਝਦਾ ਮੈਂ ਕਿ ਇਹ ਸ਼ਗੂਫੇ ਤੇ ਜੁਮਲੀਆਂ ਦੀਆਂ ਸਰਕਾਰਾਂ ਨੇ ਉਹ ਭਾਵੇਂ ਸਟੇਟ ਹੈ ਤੇ ਭਾਵੇਂ ਸੈਂਟਰ ਹੈ ਇਹ ਲੋਕਾਂ ਨੂੰ ਹੁਣ ਸਮਝ ਆ ਚੁੱਕੀ ਹੈ ਠੀਕ ਹੈ ਸਰ ਜੀ ਸਰ ਲੇਕਿਨ ਦਲਤੀ ਜੋ ਇਸ ਵਿੱਚ ਜਨਵਰੀ ਉੱਤੇ ਕਾਂਗਰਸ ਦੀ ਸਰਕਾਰ ਬਣੀ ਆ ਅਪੇਸ ਤੋਂ ਉਸ ਤੋਂ ਬਾਅਦ ਆਪਣੇ ਉੱਥੇ ਐਡਾ ਕਤਲਿਆ ਹੋਇਆ ਬਹੁਤ ਕੁਝ ਨਫਰ ਹੋਇਆ ਅਸੀਂ ਬੜੀ ਕੋਲਸਰਦੀ ਪਰ ਜਨਵਰੀ ਕਾਪ ਸਰਕਾਰ ਬਣੀ ਆ ਮੈਡਸ ਦੀ ਬਣੀ ਨੇ ਕੀ ਤਰ੍ਹਾਂ ਬਣਦੇ ਸਕੇ ਉਸ ਤੋਂ ਕੁਦਰਤ ਨੂੰ ਵੋਟਾਂ ਬਣ ਕੇ ਆਉਂਦੀਆਂ ਨੇ ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਸਾਡੀ ਆਬਾਦੀ 7 ਤੋਂ 8% ਜਾਂ 9% ਹੈ 7 8 9% ਆਦਾਦੀ ਦੱਸਦਾ ਮੈਂ ਸਮਝਦਾ ਵਾਂ ਕਿ ਜਦੋਂ ਰਜੀਵ ਗਾਂਧੀ ਨੂੰ 406 ਵੋਟਾਂ 6 ਸੀਟਾਂ ਮਿਲਿਆ ਸੀ ਅੱਜ ਜਿਹੜੀ ਭਾਪੀ ਨੇ ਨਾਰਾ ਦਿੱਤਾ ਕਿ 400 ਪਾਰ ਅਬ ਕੀ ਬਾਾਰ 400 ਪਾਰ 400 ਦਾ ਸੁਪਨਾ ਦੇਖਦੇ ਪਏ ਆ ਜਦੋਂ ਪੰਡਤ ਨਹਿਰੂ ਪਹਿਲੀ ਵਾਰੀ ਇਲੈਕਸ਼ਨ ਲੜਦਾ ਮਹਾਤਮਾ ਗਾਂਧੀ ਦੇ ਆਸ਼ੀਰਵਾਦ ਨਾਲ ਉਹ ਤੋਂ ਕੋਈ ਪੋਲੀਟੀਕਲ ਪਾਰਟੀ ਨਹੀਂ ਸੀ ਉਹ 400 ਪਾਰ ਨਹੀਂ ਕਰ ਸਕਦਾ ਜਦੋਂ ਇੰਦਰਾ ਗਾਂਧੀ 71 ਦੀ ਜੰਗ ਜਿੱਤਦੀ ਹੈ ਉਸ ਵੇਲੇ ਵਾਜਪਾਈ ਸਾਹਿਬ ਆਖਦੇ ਨੇ ਇੰਡੀਆ ਇਸ ਇੰਦਰਾ ਇੰਦਰਾ ਇਸ ਇੰਡੀਆ ਉਹ 400 ਪਾਰ ਨਹੀਂ ਜਾਂਦੀ ਦੁਰਗਾ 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 ਕੇ ਆਉਨੇ ਲੇਕਿਨ ਰਜੀਵ ਗਾਂਧੀ 400 ਪਾਰ ਗਿਆ ਜਦੋਂ ਉਸਨੇ ਜਿਸ ਤਰੀਕੇ ਦਾ ਕਤਲਿਆਬ ਕੀਤਾ ਸੀ ਕਿ ਨੈਰੇਟਿਵ ਸਾਈਜ ਦਿੱਤਾ ਸੀਗਾ ਕਿ ਇਹ ਸਿੱਖ ਕੌਮ ਜਿਹੜੀ ਹੈ ਇਸ ਨੂੰ ਅਸੀਂ ਮਾਰਿਆ ਹੈਗਾ ਕਿਉਂਕਿ ਇਹ ਦੇਸ਼ਦ్రోਹੀ ਨੇ ਉਹ ਦੇਸ਼ਦ్రోਹੀਆਂ ਜਿਹੜੇ ਕਿਸਾਨ ਸਾਡੇ ਬਾਰਡਰਾਂ ਤੇ ਬੈਠੇ ਨੇ ਪੁੱਤਰ ਉਹਨਾਂ ਦੇ ਬਾਰਡਰਾਂ ਤੇ ਮਰਦੇ ਪਏ ਨੇ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਹਿੰਦੁਸਤਾਨ ਦੀ ਡਵੈਲਪਮੈਂਟ ਤੋਂ ਲੈ ਕੇ ਜੋ ਸਾਡਾ ਰੋਲ ਹੈ ਸਾਨੂੰ ਦੱਸਣ ਦੀ ਲੋੜ ਹੈ ਸਾਹਿਬ ਉਹ ਤਾਂ ਹੁਣ ਇਹੀ ਕਹਿ ਰਹੇ ਨੇ ਜਿਹੜੇ ਸਿੰਖ ਪ੍ਰੋਟੈਸਟ ਕਰ ਰਹੇ ਨੇ ਜਾਂ ਕਿਸਾਨ ਨੇ ਉਹ ਤਾਂ ਨਕਲੀ ਨੇ ਅਸਲੀ ਤਾਂ ਸਾਡੇ ਨਾਲ ਨਹੀਂ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਆ ਦਿੱਲੀ 'ਚ ਸਾਡੇ ਨਾਲ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਨਾਲ ਦਸਾਂਦੇ ਤੁਸੀਂ ਉਹਨੂੰ ਕੀ ਸ਼ਰਪਾ ਜਾਂ ਕੋਈ ਵੀ ਸਰਕਾਰ ਗੂਟ ਤੇ ਉਹਨਾਂ ਦੇ ਨਾਲ ਚੱਲਦੀ ਪਈ ਹੈ ਸਰਦਾਰ ਮੈਂ ਸਮਝਦਾ ਮੈਂ ਦੇਖੋ ਹਰੇਕ ਦਾ ਇੰਡੀਵਿਜੂਅਲ ਆਪਣਾ ਹੁੰਦਾ ਹੈ ਜੇ ਉਹਨਾਂ ਦੇ ਨਾਲ ਹੈਗੇ ਸੀਗੇ ਇਹ ਕਿਸਾਨ ਤੇ ਕਦੀ ਮੋਦੀ ਦਾ ਮਾਨੂੰ ਇੱਕ ਨੂੰ ਦੱਸਦੇ ਉਹਨੇ ਵਾਪਸ ਲਿਆ ਹੋਵੇ ਇਹ ਤਿੰਨ ਕਾਨੂੰਨ ਵਾਪਸ ਕਿਉਂ ਲੈਨੇ ਮੋਦੀ ਸਾਹਿਬ ਨੇ ਜਿਉਂ ਨਾਲ ਦੇ ਨਾਲ ਸੀ ਤੇ ਫਿਰ ਵਾਪਸ ਕਿਉਂ ਆਏ ਤੇ ਕਹਿੰਦੇ ਸੀ ਤੂੰ ਸਿਰਫ ਪੰਜਾਬ ਕੇ ਹੈ ਹੁਣੇ ਕੱਲ ਵੀ ਪਰਸੋਂ ਮੇਰੇ ਕੋਲ ਇੱਕ ਕਲਿੱਪ ਆਇਆ ਕਿ ਇਹ ਤੋਂ ਮਤਲਬ ਜਿੱਦਾ ਜਸਦੀ ਪੁਸ਼ਤੀ ਹੈ ਮੋਰਚੇ ਲਾਣ ਆਲੇ ਆ ਇਹ ਸਿੱਖਾਂ ਨੂੰ ਖਰਾਬ ਕਰਦੇ ਫਿਰ ਤੁਸੀਂ ਕੀ ਨਰੇਟਿਵ ਸਜਦੇ ਪਏ ਹੋ ਜੇ ਕਿਸਾਨ ਉਹਨਾਂ ਦੇ ਨਾਲ ਸੀ ਤੇ ਫਿਰ ਤਿੰਨ ਕਾਨੂੰਨ ਵਾਪਸ ਕਿਹੜੇ ਲੋਕ ਨੇ ਜਿਹੜੇ ਸਦਾ ਉਹ ਕਿਹੜੇ ਲੋਕ ਨੇ ਨਾਲ ਸਾਦੇ ਮੈਂ ਮੈਂ ਸਮਝਦਾ ਮੈਂ ਸਮਝਦਾ ਮੈਂ ਕਿ ਕੀ ਕਾਬਲ ਮੈਂ ਗਧੇ ਨਹੀਂ ਹੋਤੇ ਉਥੋਂ ਦੇ ਘੋੜੇ ਮਸ਼ਹੂਰ ਹਨਾ ਤੇ ਕੋਈ ਨਾ ਕੋਈ ਖੋਤੇ ਵੀ ਹੁੰਦੇ ਆ ਕਈਆਂ ਦੇ ਵਿੱਚ ਜੀ ਸਾਬ ਦਾਖਲਾ ਮਿਲਿਆ ਦਾਖਲਾ ਜੀ ਪਿਛਲੇ ਦਿਨੀ ਮੋਤੀ ਸਾਹਿਬ ਨੂੰ ਪੰਜਾਬ ਦੇ ਵਿੱਚੋਂ ਸਾਡੇ ਨਾਂਸਰਾ ਸਰਪਰਦਾ ਜਾਨ ਤੇ ਦਾਸ ਸੰਸਥਾ ਵਾਲੇ ਬਹੁਤ ਕਹਿੰਦੇ ਸਾਡੇ ਸਿੱਖ ਪਾਇਆ ਨਾਲ ਸਿੱਖ ਉਹ ਮਿਲ ਕੇ ਕੋਈ ਮੀਟਿੰਗ ਕੀਤੀ ਆ ਬਹਿਸਾ ਫੋਟੋ ਕੀਤੀ ਜਾਂ ਮਿਲ ਕੀਤੀ ਗਈ ਆ ਉਸੇ ਬਦਰ ਕਹਿੰਦੇ ਕੋਤੀ ਮਾੜਾ ਜਿਹਨੇ ਤੁਹਾਡੇ ਆ ਮਹਾਪੁਰਸ਼ ਨੇ ਬੜੀ ਬੜੀ ਜੇ ਉਹਦੀ ਜਾ ਰਹੇ ਹੁੰਦਿਆਂ ਆਪਾਂ ਰੇਪ ਉਧਰ ਫੋਟੋ ਕਰਾ ਰਹੇ ਸੀ ਵੀ ਕਬੀਲ ਕਰ ਰਹੇ ਸੀ ਥੋੜਾ ਕੀ ਕਿਨਾ ਸਾਤਾ ਵਾਲੀ ਗਿਆ 2 ਸਾਲ ਪਹਿਲੇ ਇਥੋਂ ਦੇ ਚੋਣਾਂ ਸੀਗੇ ਅਗਰ ਮੈਂ ਗਲਤ ਨਹੀਂ ਆ 20 ਜੀ ਤਰੀਕ ਨੂੰ ਚੋਣਾਂ ਸੀਗੇ ਵਿਧਾਨ ਸਭਾ ਦੇ 18 ਔਰ 19 ਤਰੀਕ ਨੂੰ ਮੋਦੀ ਸਾਹਿਬ ਦੀ ਕੋਠੀ ਤੇ ਇਹ ਸਾਰੇ ਜਿੱਥੇ ਬੰਦੀਆਂ ਗਈਆਂ ਸੀ ਤੇ ਪੰਜਾਬ ਨੇ ਕਿੱਧਰ ਵੋਟ ਪਾਈ ਮੈਂ ਕਹਿੰਦਾ ਮੈਂ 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 ਇਹ ਇਹ ਮੈਂ ਸੰਸਮਾਜ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਉਹਨਾਂ ਦੇ ਨਾਲ ਕਈਆਂ ਦੀ ਗੱਲ ਜੁੜੀ ਆ ਮੈਂ ਸਮਝਦਾ ਵਾਂ ਕਿ ਉਹ ਸੰਸਮਾਜ ਸਾਰਾ ਮੋਦੀ ਸਾਹਿਬ ਨੇ ਕੋਠੀ ਇਕੱਠਾ ਕਰ ਲਿਆ ਮੋਦੀ ਸਾਹਿਬ ਗੁਰੂ ਘਰਾਂ ਦੇ ਵਿੱਚ ਆਪਣੇ ਬੰਦੇ ਕਰਵਾਉਣ ਰਿਹਾ ਬਾਕਰ ਬਾਕਰ ਤਾਂ ਕਿਤੇ ਲੋ ਦੀ ਲੈ ਰਿਹਾ ਕੁਝ ਆਪਣੇ ਦਿੱਲੀ ਦੇ ਜਿਹੜੇ ਪਿੱਤਰ ਬੈਠੇ ਮੈਂ ਉਹੀ ਤਾਂ ਕਹਿ ਰਿਹਾ ਜਿਨ੍ਹਾਂ ਨੂੰ ਅੱਧੀ ਰਾਤੀ ਪੁਲਸ ਵਾਰ ਕੇ ਬਗੈਰ ਗੁਰੂਗੜ੍ਹ ਸਾਹਿਬ ਦੀ ਹਾਜ਼ਰੀ 'ਚ ਉਹਨਾਂ ਨੂੰ ਦਿੱਲੀ ਕਮੇਟੀ ਦੀਆਂ ਚਾਬੀਆਂ ਫੜਾ ਦਿੱਤੀਆਂ ਤੇ ਉਹਨਾਂ ਦਾ ਕੰਮ ਹੀ ਇਹ ਹੈ ਉਹਨਾਂ ਦਾ ਅੱਛਾ ਅੱਜ ਦਿੱਲੀ ਦੇ ਵਿੱਚ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਭਾਵੇਂ ਕੋਈ ਸਿੱਖ ਝੁਮਰੀਤ ਲਈਆਂ ਬੈਠਾ ਜਾਂ ਕਿਤੇ ਬੈਠਾ ਉਹ ਇਹਨਾਂ ਨੂੰ ਵੋਟ ਪਾ ਰਿਹਾ ਇਹਨਾਂ ਨੇ ਤੇ ਐਡੇ ਵੱਟ ਦਿੱਲੀ ਦੇ ਵਿੱਚ ਸਿੱਖ ਸਮੇਲਨ ਹੋਏ ਨੇ ਐਨਏ ਸਿਕਸ ਬੈਲਰ ਉਹਨੇ ਕਰਤੇ ਗੁਰਦੁਆਰੇ ਦਾ ਸਟਾਫ ਇਕੱਠਾ ਕਰਕੇ ਗੁਰਦੁਆਰੇ ਦਾ ਸਾਰਾ ਤੰਤਰ ਵਰਤ ਕੇ ਲੇਕਿਨ ਵੋਟਾਂ ਕਿਹੜੇ ਪਾਸੇ ਜਾਣਗੀਆਂ ਡੱਬੇ ਖੁੱਲਣਗੇ ਉਹ ਤਾਂ ਤੁਸੀਂ ਕਿੱਥੇ ਜਾਣਦੀ ਨਹੀਂ ਵੋਟਾਂ ਜਿਹੜੀਆਂ ਹੁਣ ਸਸਤਾ ਬੈਠੀਆਂ ਸਿਕਸ ਸਤਾ ਹਮ ਲੋਕ ਤੇ ਹੁਣ ਦਿੱਲੀ 'ਚ ਵੋਟਾਂ ਪੈ ਰਹੀਆਂ ਉਹ ਕਿਹਨੂੰ ਪਾੜ ਮੈਂ ਸਮਝਦਾ ਮੈਂ ਕਿ ਆਪਣੀ ਭਾਵਨਾ ਦੇ ਹਿਸਾਬ ਨਾਲ ਉਹਨਾਂ ਨੇ ਵੋਟਾਂ ਪਾਡੀਆਂ ਨੇ ਇਹ ਗੱਲ ਸ਼ੋਰ ਹੈ ਕਿ ਭਾਜਪਾ ਨੂੰ ਵੋਟਾਂ ਨਹੀਂ ਜਾ ਰਹੀਆਂ ਤੁਹਾਡੇ ਚੜ੍ਹ ਨੂੰ ਜਾਣਗੇ ਫਿਰ ਕਾਂਗਰਸ ਨੂੰ ਜਾਣਗੇ ਇਹ ਇਹ ਮੈਂ ਨਹੀਂ ਕਿ ਇਹ ਮੈਂ ਨਹੀਂ ਕਹੇ ਹੋਰ ਕੋਈ ਪਾਰਟੀ ਹੈ ਨਹੀਂ ਮੈਂ ਕਹਿ ਰਿਹਾ ਜੀ ਉੱਥੇ ਹੋਰ ਕੋਈ ਪਾਰਟੀ ਹੈ ਨੀਗੀ ਜਿਹੜੀ ਹੋ ਸਕਦਾ ਨੋਟਾ ਤੇ ਜਾਣ ਹੋ ਸਕਦਾ ਹੋ ਸਕਦਾ ਤੁਹਾਨੂੰ ਤੋਂ ਕਾਂਗਰਸ ਨੂੰ ਹੋ ਸਕਦਾ ਨੋਟਾ ਤੇ ਜਾਣ ਹੋ ਸਕਦਾ ਉਹ ਨਾ ਹੀ ਪਾਣ ਜਾਣ ਮੈਂ ਸਮਝਦਾ ਮੈਂ ਅੱਜ ਦੀ ਡੇਟ 'ਚ ਮੇਰੀ ਉੱਥੇ VOTING ਚੱਲਦੀ ਪਈ ਆ ਮੈਂ ਉੱਥੇ ਮੌਜੂਦ ਨਹੀਂ ਕਿਉਂਕਿ ਮੇਰਾ ਮਨ ਨਹੀਂ ਕੀਤਾ ਮੈਂ ਕਿਹਨੂੰ ਵੋਟ ਪਾਵਾਂ ਮਨਜਿੰਦਰ ਸਿੰਘ ਸਿਰਸਾ ਮੈਂ ਮਨਜੀਤ ਸਿੰਘ ਜੀ ਤੇ ਆ ਉਹ ਮੈਂ ਸਮਝਦਾ ਕਿ ਸਵੇਰੇ ਮੁਸਲਮ ਲੀਗ ਦੀ ਸਰਕਾਰ ਆਏਗੀ ਨਾ ਤੇ ਸਰਸਾ ਸਾਹਿਬ ਸਭ ਤੋਂ ਪਹਿਲੇ ਅੱਲਾਹੁ ਅਕਬਰ ਕਹਿਣਗੇ ਜੀ ਕੇ ਸਾਹਿਬ ਉਹਨਾਂ ਨੂੰ ਤੁਸੀਂ ਭਰਤੀ ਉਹਨਾਂ ਨੂੰ ਪੰਜਾਬ ਕੌਂਸਲ ਸਿੱਖ ਸਮਾਜ ਨੂੰ ਸਮਝ ਹਾਂਜੀ ਉਹਨਾਂ ਨੂੰ ਸਿੱਖ ਸਮਾਜ ਦਾ ਹਿੱਸਾ ਨਹੀਂ ਸਮਝਦੇ ਉਹ ਸਲਾਹਤ ਮੈਂ ਸਮਝਦਾ ਮੈਂ ਕਿ ਪੱਗ ਬੰਨਣ ਨਾਲ ਸੇਖਰੀ ਬਣ ਜਾਂਦੇ ਉਹਨਾਂ ਨੇ ਕੀ ਆਖਿਆ ਸੀ ਸਿਰਸਾ ਸਾਹਿਬ ਨੇ ਉਹਨਾਂ ਨੇ ਆਖਿਆ ਸੀ ਕਿ ਕਿ ਬੀਜੇਪੀ ਚ ਜਾ ਰਿਹਾ ਵਾਂ ਔਰ ਮੈਂ ਸਿੱਖਾਂ ਦੇ ਮਸਲੇ ਹੱਲ ਕਰਾਵਾਂਗਾ ਮਸਲੇ ਕੀ ਸੀ ਕਿ ਮਸਲੇ ਪੰਜਾਬ ਦੇ ਸੀ ਕਿ ਮਸਲੇ ਡਾਗਵਾਰ ਸਾਹਿਬ ਗੁਰਦੁਆਰੇ ਦੇ ਸੀ ਕਿ ਮਸਲੇ ਸੀਗੇ ਹਰਦਵਾਰ ਸਾਹਿਬ ਦੇ ਗੁਰਦੁਆਰੇ ਦਾ ਮਸਲਾ ਸੀਗਾ ਮੰਗੂ ਮੱਠ ਦਾ ਉਹਨਾਂ ਦੇ ਜਾਣ ਤੋਂ ਬਾਅਦ ਬੰਦੀ ਸਿੰਘਾਂ ਦਾ ਉਹਨਾਂ ਦੇ ਜਾਣ ਤੋਂ ਬਾਅਦ ਹਰਿਆਣਾ ਦੀ ਐਸਜੀਪੀਸੀ ਟੁੱਟ ਗਈ ਬੋਲੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇਡ ਸਾਹਿਬ ਦੀ ਕਮੇਟੀ ਉਹਨਾਂ ਨੇ ਤੋੜ ਕੇ ਆਪਣੇ ਮੈਂਬਰ ਬਾਤ ਤੇ ਬੋਲੇ ਉਹਨਾਂ ਦੇ ਜਾਣ ਤੋਂ ਬਾਅਦ 2019 ਦੇ ਵਿੱਚ ਪ੍ਰਾਈਮ ਮਿਨਿਸਟਰ ਗਵਰਨਮੈਂਟ ਆਫ ਇੰਡੀਆ ਨੋਟੀਫਿਕੇਸ਼ਨ ਕੱਢਦੀ ਕਿ ਅੱਠ ਬੰਦੇ ਛੱਡਦੇ ਪਏ ਆ ਔਰ ਸੁਪਰੀਮ ਕੋਰਟ ਜਾ ਕੇ ਕੀ ਐ ਫਿਟਿੰਗ ਦਿੰਦੇ ਕਿ ਜੇ ਇਹਨਾਂ ਨੂੰ ਦਿੱਤਾ ਤੇ ਅਮਨ ਨੂੰ ਖਤਰਾ ਹੈ ਬਿਲਕਿਸ ਬਾਨੋ ਦੇ ਤੁਸੀਂ ਬੰਦੇ ਛੱਡ ਦਿਓ ਤੇ ਕੋਈ ਖਤਰਾ ਨਹੀਂ ਜੇ ਰਜੀਵ ਗਾਂਧੀ ਤੇ ਕਾਤਲ ਛੱਡ ਦਿਓ ਤੇ ਕੋਈ ਖਤਰਾ ਨਹੀਂ ਤੇ ਤੁਸੀਂ ਕਹਦੇ ਕੀ ਪਏ ਹੋ ਤੁਸੀਂ ਕਹਿੰਦੇ ਜੀ ਉਹਨਾਂ ਨੇ ਮਾਫੀ ਨਹੀਂ ਮੰਗੀ ਇਹ ਪਛੇਤਾਮ ਨਹੀਂ ਹੈ ਜੋ ਉਹਨਾਂ ਨੇ ਕੀਤਾ ਜਿਹੜੇ ਸਾਡੇ ਬੰਦੀ ਸਿੰਘ ਹਨ ਮੈਂ ਤੁਹਾਡੇ ਸਾਹਮਣੇ ਬੈਠਾ ਨਾ ਮੇਰੇ ਤੇ ਐਨਐਸਏ ਮੇਰੇ ਤੇ ਟ੍ਰਾਂਜਿਸਟਰ ਬੰਮ ਕੇਸ ਮੇਰੇ ਤੇ ਟਾਡਾ ਮੇਰੇ ਤੇ ਐਨਐਸਏ ਸਾਰਾ ਲੱਗ ਚੁੱਕਾ ਮੈਂ ਜੇਲਾ ਭੁਗਤ ਚੁੱਕਾ ਪੁੱਠਾ ਟਾਂਕੇ ਮੈਨੂੰ ਟੌਰਚਰ ਕੀਤਾ 3 ਡਿਗਰੀ ਮੈਂ ਤੁਹਾਡੇ ਸਾਹਮਣੇ ਬੈਠਾ ਹਾਂ ਝੂਠੇ ਕੇਸ ਪਾਇਸੀ ਅਧਿਆਤੇ ਤੇ ਝੂਠੇ ਕੇਸ ਨੇ ਹਾਂ ਜੇ ਕਿਸੇ ਨੇ ਕੁਝ ਕੀਤਾ 14 ਸਾਲ ਦੀ ਸਜ਼ਾ ਹੁੰਦੀ ਹੈ 28 22 ਸਾਲ ਹੋ ਗਏ ਇਹ ਤੁਹਾਡਾ ਫੁੱਫੜ ਲੱਗਦਾ ਜਿਹਨੂੰ ਅੱਜ ਫੇਰ ਪਰੋਲ ਦਿੱਤੀ ਆ ਇਹ ਜਿਹੜਾ ਰਾਮ ਰਈਆ ਅੱਜ ਸਮਝ ਆ ਰਹੀ ਹੈ ਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕਿੰਨਾ ਕਰਾਈਆਂ ਜਿਹੜੇ ਉਹਨਾਂ ਨੂੰ ਬਾਰ-ਬਾਰ ਪਰੋਲ ਦੇ ਰਹੇ ਨੇ ਤੇ ਜਿਹੜਾ ਸਾਡਾ ਹੱਕ ਬੰਦਾ ਮਿਲਦਾ ਨਹੀਂ ਫੇਰ ਆਖਦੇ ਨੇ ਜੀ ਕਿ ਪਛੇਮਾਨ ਨਹੀਂ ਐ ਇਹ ਮਾਫੀ ਵੀ ਮੰਗਦੇ ਮੈਂ ਪੁੱਛਣਾ ਚਾਹਦਾ ਬਿਲਕਿਸ ਬਾਨੋ ਵਾਲਿਆਂ ਨੇ ਮਾਫੀ ਮੰਗੀ ਸੀ ਕੀ ਰਜੀਵ ਦੇ ਕਾਤਲਾਂ ਨੇ ਮਾਫੀ ਮੰਗੀ ਸੀ ਜੇ ਅਸੀਂ ਮਾਫੀ ਮੰਗਣ ਲੱਗ ਪਏ ਫੇਰ ਤੇ ਮਾਫੀ ਤੁਰ ਪੈਗੀ ਪਿੱਛੇ ਨੂੰ ਫਿਰ ਸ਼ੀਰ ਭਗਤ ਸਿੰਘ ਨੂੰ ਵੀ ਮਾਫੀ ਮੰਗਣੀ ਪੈਗੀ ਉਦਮ ਸਿੰਘ ਨੂੰ ਵੀ ਮਾਫੀ ਮੰਗਣੀ ਪੈਗੀ ਬੰਦ ਬੰਦ ਕਟਾਨ ਵਾਲਿਆਂ ਨੂੰ ਵੀ ਮਾਫੀ ਮੰਗਣੀ ਪੈਗੀ ਕਿਉਂਕਿ ਸਰਕਾਰਾਂ ਦੇ ਖਿਲਾਫ ਲੜੇ ਆਂ ਅੱਜ ਵੀ ਸਰਕਾਰ ਜਿਹਦੀ ਹੈ ਜਾਂ ਅੱਗੋਂ ਜਿਹਦੀ ਹੋਏਗੀ ਜਦੋਂ ਜ਼ੁਲਮ ਹੋਏਗਾ ਕੌਮ ਖੜੇਗੀ ਔਰ ਲੜੇਗੀ ਸਰ ਤੁਸੀਂ ਕੱਲੂ ਕਾਰ ਦਾ ਦਿਨ ਦੀ ਗੱਲ ਕਰ ਲੋ ਦੇਰਾਂ ਦੇ ਇੰਦਰਾ ਗਾਂਧੀ ਨੂੰ ਮਾਰਿਆ ਉਹਨਾਂ ਦੇ ਸੁਪੁੱਤਰ ਲੜ ਰਹੇ ਨੇ ਫਰੀਦਕੋਟ ਤੋਂ ਤੁਸੀਂ ਉਹਨਾਂ ਦੇ ਅੰਗੇ ਕੰਡੀਡੇਟ ਖੜੇ ਰੱਖਤਾ ਮੈਂ ਸਮਝਦਾ ਮੈਂ ਹਰੇਕ ਬੰਦੇ ਨੂੰ ਰਾਈਟ ਹੈ ਖੜੇ ਹੋਣ ਦਾ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਹਾਜ਼ ਛੇੜਦੇ ਆਂ ਅੱਜ ਤੁਹਾਡੇ ਸ਼ਹਿਰ ਚ ਕੁੱਕੀ ਗਿਲ ਜੇ ਬੈਠੇ ਨੇ ਅੱਜ ਸਾਰ ਪੋਟਾ ਸਾਹ ਪਾਲੇ ਜਿਹੜੇ ਹਾਈਜੈਕਰ ਸੀਗੇ ਸਤਨਾਮ ਸਿੰਘ ਤੁਸੀਂ ਅੱਜ ਭੁੱਲਰ ਸਾਹਿਬ ਪ੍ਰੋਫੈਸਰ ਭੁੱਲਰ ਦੀ ਗੱਲ ਕਰ ਲਓ ਉਹਨਾਂ ਲਈ ਅਕਾਲੀ ਦਲ ਲੜਿਆ ਬੰਦੀ ਸਿੰਘਾਂ ਲਈ ਲੜਿਆ ਜਿਹੜੇ छुੜਾਏ ਆ ਛੁੱਟ ਗਏ ਬਾਕੀ ਛੱਡਣੇ ਪੈਣਗੇ ਸਰਕਾਰ ਨੂੰ ਸਾਰ ਬਿਆਨ ਸਿੰਘ ਦੀ ਗੱਲ ਕਰਦੇ ਹੋ ਸਾਰ ਕੇਰ ਸਿੰਘ ਦੀ ਗੱਲ ਕਰਦੇ ਹੋ ਉਨ੍ਹਾਂ ਦੇ ਪਰਿਵਾਰਾਂ ਨੂੰ ਅਸੀਂ ਦਿੱਲੀ ਗੁਰਦੁਆਰਾ ਕਮੇਟੀ ਦੀ ਮੈਂ ਗੱਲ ਕਰ ਰਿਹਾ ਕਿ ਉਨ੍ਹਾਂ ਨੂੰ ਹਮੇਸ਼ਾ ਸੰਭਾਲਿਆ ਉਨ੍ਹਾਂ ਦੀ ਜੋ ਜ਼ਰੂਰਤਾਂ ਸੀ ਪੂਰੀਆਂ ਕੀਤੀਆਂ ਔਰ ਜੇ ਕਿਸੇ ਨੂੰ ਨੌਕਰੀ ਵੀ ਚਾਹੀਦੀ ਸੀ ਕਿਉਂਕਿ ਜਿਹੜੇ ਨੌਕਰ ਵੀ ਸੀ ਨਾ ਕਿਤੇ ਇੰਦਰਾ ਦੇ ਮਰਨ ਤੋਂ ਬਾਅਦ ਉਹਨਾਂ ਨੂੰ ਨੌਕਰੀਓ ਕੱਢ ਦਿੱਤਾ ਗਿਆ ਸੀਗਾ ਕਿਉਂਕਿ ਇੰਦਰਾ ਦੇ ਮਰਡਰ ਚ ਹੈਗੇ ਨੇ ਇਹਨਾਂ ਨੂੰ ਕਿਸੇ ਨੇ ਨੌਕਰੀ ਨਹੀਂ ਦੇਣੀ ਅਸੀਂ ਉਹਨਾਂ ਦਾ ਵੀ ਧਿਆਨ ਰੱਖਿਆ ਤੁਹਾਡਾ ਮੈਂ ਤੁਹਾਡੇ ਕੁਐਸਚਨ ਤੇ ਆ ਰਿਹਾ ਉਹ ਇਲੈਕਸ਼ਨ ਲੜ ਰਹੇ ਨੇ ਜੀ ਸਦਕੇ ਲੜਨ ਪਰ ਮੈਂ ਸਮਝਦਾ ਕਿ ਆਕਾਲੀ ਦਲ ਦੀ ਆਪਣੀ ਕੋਰ ਕਮੇਟੀ ਦਾ ਫੈਸਲਾ ਹੈਗਾ ਔਰ ਅਸੀਂ ਤੇ ਬੰਦੀ ਸਿੰਘ ਅਸੀਂ ਉਹ ਉਹ ਬੰਦੀ ਉਹ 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 ਬੰਦੀ ਉਹ ਬੰਦੀ ਸਿੰਘ ਨਹੀਂ ਨਹੀਂ ਮੈਂ ਉਹਨਾਂ ਦੇ ਸੁਪੁੱਤਰ ਨੇ ਤੇ ਉਹਨਾਂ ਦਾ ਅਸੀਂ ਪੂਰਾ ਮਾਣ ਕਰਦੇ ਆਂ ਉਹਨਾਂ ਵਾਸਤੇ ਹਰ ਚੀਜ਼ ਕਰਨ ਨੂੰ ਤਿਆਰ ਆਂ ਅਕਾਲੀ ਦਲ ਆਪਣੇ ਲੜਾਈ ਆਪਣੇ ਉਸੂਲਾਂ ਦੇ ਉੱਤੇ ਲੜਦਾ ਹੈਗਾ ਉਹ ਲੜਾਈ ਲੜਦੇ ਆਂ ਉਹਨਾਂ ਰਾਈਟ ਹੈ ਜੇ ਲੋਕਾਂ ਨੂੰ ਪਸੰਦ ਆ ਉਥੇ ਅਕਾਲੀ ਦਲ ਦੇ ਕੈਂਡੀਡੇਟ ਉਹਨਾਂ ਨੂੰ ਨਹੀਂ ਚੰਗੇ ਲੱਗਦੇ ਜੇ ਉਹਨਾਂ ਨੂੰ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਚੰਗਾ ਲੱਗਦਾ ਔਰ ਉਹਨਾਂ ਵਾਸਤੇ ਉਹਨਾਂ ਦਾ ਹੈਗਾ ਤੇ ਉਹ ਜਿੱਤਣਗੇ ਉਹ ਲੈ ਜਾਣਗੇ ਅਸੀਂ ਮੈਂ ਸਮਝਦਾ ਵਾਂ ਕਿ ਜਿਨ੍ਹਾਂ ਨੂੰ ਅਸੀਂ ਦਿੱਤੀ ਹੋएगी ਮੈਂ ਦਿੱਲੀ ਹੋਰ ਲੈਸ ਦੇ ਸਕਦਾ ਹੋ ਸਕਦਾ ਕੋਈ ਨਾ ਕੋਈ ਰਹਿ ਵੀ ਗਿਆ ਹੋਵੇ ਲੇਕਿਨ ਚਲੋ ਜੇ ਦਿੱਤੀ ਹੈ ਤੇ ਚੰਗੀ ਗੱਲ ਆ ਪਹਿਲੇ ਦੇਣੀ ਚਾਹੀਦੀ ਸੀ ਇਕ 2000 ਵਾਲਿਆਂ ਦਾ ਹੁਣ 27 ਬਣਾ ਬਣ ਦਿੱਤੀ ਹਾਂਜੀ ਇਕ ਇਕ ਵਾਲੀ ਦਾ ਹੁਣ 27 ਮਤਲਬ ਬਣ ਗਈ ਬਣ ਗਈ ਮੈਂ ਸਮਝਦਾ ਵਾਂ ਕਿ ਅਸੀਂ ਵੀ ਜਥੇਬੰਦੀ ਵੱਖਰੀ ਬਣਾਈ ਸੀਗੀ ਮੈਂ ਵੀ ਇਕ ਵਾਲੀ ਦਾ ਛੱਡਿਆ ਸੀਗਾ ਅਸੀਂ ਵੀ ਲੜਾਈ ਕੀਤੀ ਲੇਕਿਨ ਅੱਜ ਐਸੇ ਹਾਲਾਤ ਨੇ ਵਾਪਸੀ ਅਸੀਂ ਤਾਂ ਕਰ ਰਹੇ ਆ ਇਹ ਜਿਹੜੀ ਅੱਜ ਜਥੇਬੰਦੀ ਬੈਠੀ ਹੈ ਕਦੀ ਬੈਠਦੀ ਹੈ ਇਹਨਾਂ ਨੂੰ ਕੋਈ ਸਿਆਸਤ ਦਾ ਲੈਣ ਦੇ ਢੰਗ ਨਹੀਂ ਹੈਗਾ ਅੱਜ ਅਸੀਂ ਵੀ ਵਾਪਸੀ ਕੀਤੀ ਅੱਜ ਸਰਨਾ ਸਾਹਿਬ ਨੇ ਵੀ ਵਾਪਸੀ ਕੀਤੀ ਉਹਦਾ ਕਾਰਨ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਸਾਨੂੰ ਕੋਹ ਕੋਹ ਕੇ ਮਾਰ ਰਹੀ ਹੈ ਸਾਡੇ ਜਿਹੜੇ ਕਨਸਟੀਟਿਊਸ਼ਨ ਦੇ ਅਧੀਨ ਸਾਡੇ ਹੱਕ ਬਣਦੇ ਨੇ ਉਹ ਵੀ ਮਾਰਨੇ ਸ਼ੁਰੂ ਕਰ ਦਿੱਤੇ ਨੇ ਸੋ ਇਸ ਕਰਕੇ ਅਸੀਂ ਕਰਦੇ ਪਏ ਆ ਇਹ ਸਰਕਾਰ ਜਿਹੜੀ ਨਸ਼ਿਆਂ ਦੀ ਗੱਲ ਕਰਦੀ ਸੀ ਤੁਹਾਡੀ ਝਾੜੂ ਵਾਲੀ ਸਰਕਾਰ ਅੱਜ ਕਿਦਾਂ ਕੀ ਕੀ ਖੁੱਲਦੇ ਪਏ ਨੇ ਅੱਜ ਕਿਦਾਂ ਨਸ਼ਾ ਇੱਥੇ ਵੜਦਾ ਪਿਆ ਸਾਰਾ ਦੂਜੀ ਗੱਲ ਮੈਂ ਤੁਹਾਨੂੰ ਸ਼ੁਰੂ ਕੀਤਾ ਸੀਗਾ ਕਿ 2017 ਦੇ ਵਿੱਚ 4 ਫਰਵਰੀ ਨੂੰ ਕਾਰਜਦਲ ਲਾਤਤਾ ਸੀਗਾ ਗੁਟਕਾ ਲੈ ਕੇ ਕੈਪਟਨ ਸਾਹਿਬ ਨੇ ਕੋਈ ਵਾਅਦਾ ਕੀਤਾ ਸੀ 5 ਸਾਲ ਕੈਪਟਨ ਦੀ ਸਰਕਾਰ ਦੇਖ ਲਈ 2 2.5 ਸਾਲ ਇਹਨਾਂ ਦੀ ਸਰਕਾਰ ਦੇਖ ਲਈ ਅੱਜ ਲੋਕਾਂ ਨੇ ਫਰਕ ਦੇਖ ਲਿਆ ਕਿ ਅਗਰ ਡਵੈਲਪਮੈਂਟ ਹੋਈ ਸੀ ਤਾਂ ਕਿਸ ਵੇਲੇ ਹੋਈ ਸੀ ਮੈਂ ਸਮਝਦਾ ਕਿ ਸਾਹ ਅਮਰਪਾਲ ਸਿੰਘ ਦਾ ਰਾਈਟਾ ਆਪਣੀ ਇਲੈਕਸ਼ਨ ਲੜਦੇ ਪਏ ਆ एनएसए ਉਹ ਰਾਤੇ ਜਿਹੜਾ ਲੱਗਾ ਸਾਡਾ ਸਟੈਂਡ ਹੈ ਕਿ ਉਹ ਗਲਤ ਲੱਗਾ ਉਹ ਸਰਕਾਰ ਤੇ ਪ੍ਰੈਸ਼ਰ ਕਰਦਾ ਹੈ। एनएसए ਦਾ ਬੰਦਾ ਕਹਿ ਰਿਹਾ ਤੁਹਾਡੇ ਚੁਕਰੀ ਸਿੰਘ ਬਤਨ ਮੈਂ ਕਹਿੰਦਾ ਬੀਜੇਪੀ ਦੇ ਬੰਦੇ ਨੇ ਮੈਂ ਮੈਂ ਇਹ ਸਮਝਦਾ ਹਾਂ ਕਿ ਸਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਦਿਮਾਗ 'ਚ ਖਦਸ਼ਾ ਜ਼ਰੂਰ ਆਂਦਾ ਹੋਵੇਗਾ ਕਿਉਂਕਿ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀਗੇ ਔਰ ਉਹਦੇ ਬਾਅਦ ਉਹ ਕਨਸਟੀਟਿਊਸ਼ਨ ਦੇ ਅਧੀਨ ਕਾਗਜ਼ 'ਤੇ ਪਏ ਨੇ ਕਿ ਉਹ ਕਈ ਗੱਲਾਂ ਕੰਟਰੋਵਰਸਲ ਜੀਆਂ ਲੱਗਦੀਆਂ ਪਈਆਂ ਨੇ ਕਿ ਬੀਜੇਪੀ ਗੁਜਰਾਤ ਦੇ ਵਿੱਚ ਇੱਕ ਵੱਡੇ ਦੇ ਪਰਚਾ ਕੈਨਸਲ ਕਰਾ ਦਿੰਦੀ ਔਰ ਉਹਦੇ ਵਾਪਰਣ ਨਹੀਂ ਦਿੰਦੀ ਮੱਧ ਪ੍ਰਦੇਸ਼ ਚ ਕੈਂਪੀ ਦਾ ਪਰਚਾ ਕੈਨਸਲ ਕਰਾ ਦਿੰਦੀ ਭਰਨ ਨਹੀਂ ਦਿੰਦੀ ਆਪਣੇ ਇੰਡੀਪੈਂਡੈਂਟ ਮਤਲਬ ਵਿਦਆਊਟ ਕੰਟੈਸਟ ਚ ਤਾ ਲੈਂਦੀ ਹੈ ਇਹਨਾਂ ਦਾ ਜੇਲ੍ਹ ਚੋਂ ਪਰਚਾ ਭਰਿਆ ਜਾ ਰਿਹਾ ਫਿਰ ਉਹ ਕੌਣ ਭਰਨ ਜਾ ਰਹੇ ਨੇ ਮੈਂ ਸਿੱਧਾ ਕਈ ਚੀਜ਼ਾਂ ਤੇ ਨਾ ਕੰਟਰੋਵਰਸੀ ਨਜ਼ਰ ਆ ਰਹੀ ਹੈ ਸੋ ਇਸ ਕਰਕੇ ਮੈਂ ਜਿੱਥੋਂ ਤੱਕ ਆਪਣੀ رائے ਰੱਖਦਾ ਵਾ ਅਮਰਿਤਪਾਲ ਸਿੰਘ ਦਾ ਰਾਈਟ ਲੜਨਾ ਚਾਹੀਦਾ ਔਰ ਖਡੂਰ ਸਾਹਿਬ ਤੋਂ ਉਹਨਾਂ ਨੂੰ ਪਿਆਰ ਵੀ ਮਿਲੇਗਾ ਇਸ ਲਈ ਪਿਆਰ ਮਿਲੇਗਾ ਜਿਹਦੇ ਨਾਲ ਵੀ ਤੱਕਾ ਹੁੰਦਾ ਪੰਜਾਬੀ ਹਮੇਸ਼ਾ ਉਹਦੇ ਨਾਲ ਖੜੋ ਹਾਂਜੀ ਇਹ ਹਾਰ ਜਾਊਗਾ ਬਸ ਇਹ ਤਾਂ ਇਹ ਤਾਂ 4 ਜੂਨ ਨੂੰ ਦੱਸੂਗਾ ਮੇਰੇ ਕੋਲ ਕੋਈ ਜੋਤਿਸ਼ ਵਿਦਿਆਨੀ ਕੇ ਮੈਂਜ ਦੱਸ ਦਵਾਂ ਥੈਂਕ ਯੂ ਸਰ ਥੈਂਕ ਯੂ ਤੁਸੀਂ ਸਟਾਰਟਿੰਗ ਕੀ ਗੱਲ ਕੀਤੀ ਹੈ ਕਿ ਕਿਉਂ ਦੇ ਰੱਖੇ ਸੀ ਜੀ ਬੀ ਜੀ ਨੇ ਕਿ ਜਿੱਦਾਂ ਪਾਣੀਆਂ ਦਾ ਤੱਕਿਆ ਰੱਖਿਆ ਐਸਐਲਓ ਦੇ ਗੁੱਦਨ ਲੈ ਕੇ ਤੁਹਾਡਾ ਕੀ ਕਹਿਣਾ ਹੈ ਕਿ ਐਸਐਲਓ ਮੈਂ ਸਮਝਦਾ ਕਿ ਜਿਹੜਾ ਸਾਡਾ ਮਾਨੂੰ ਉਹ ਵਰਡ ਨਹੀਂ ਇਸ ਵੇਲੇ ਦਿਮਾਗ ਚ ਆ ਰਿਹਾ ਕਿ ਜਿਹੜਾ ਕਾਨੂੰਨ ਹੈ ਨਾ ਪਾਣੀਆਂ ਦਾ ਉਸ ਹਿਸਾਬ ਨਾਲ ਹੈ ਰਿਪੇਰੀਅਨ ਰਿਪੇਰੀਅਨ ਲਾ ਰਿਪੇਰੀਅਨ ਲਾ ਦੇ ਹਿਸਾਬ ਨਾਲ ਪੰਜਾਬ ਦਾ ਹੱਕ ਜੋ ਮੰਗਦਾ ਉਹਨੂੰ ਦੇ ਦਿਓ ਫਿਰ ਤੁਸੀਂ ਲਿਜਾ ਸਕਦੇ ਹੋ ਲੇਕਿਨ ਤੁਸੀਂ ਉਸ ਤੋਂ ਵੱਧ ਤਾਂ ਪਹਿਲੇ ਰਾਜਸਥਾਨ ਨੂੰ ਚੁੱਕ ਕੇ ਦੇ ਦਿੱਤਾ ਫਿਰ ਮੁਫਤ ਦੇ ਦਿੱਤਾ ਮੈਂ ਸਮਝਦਾ ਇਹ ਕਾਨੂੰਨ ਹੈ ਕਿ ਜਿਹੜੇ ਸੂਬੇ ਚੋਂ ਨਹਿਰ ਜਾਂਦੀ ਪਈ ਹੈ ਦਰਿਆ ਜਾਂਦਾ ਪਿਆ ਉਹਦਾ ਰਾਈਟ ਪਹਿਲੇ ਜੁਧਾਨਾ ਰਿਪੇਰੀਅਨ ਲਾ ਆਈ ਐਮ ਸੌਰੀ ਥੈਂਕ ਯੂ ਸ਼੍ਰੋਮੀ ਕਾਲਜ ਲਈ ਕਿਸ ਤਰ੍ਹਾਂ ਉਹ ਜੁਧਾਨਾ ਕਿਤਰਾ ਲੋਕ ਮੈਂ ਸਮਝਦਾ ਜਿਹੜਾ ਕੈਂਡੀਡੇਟ ਇੱਥੇ ਖੜਾ ਹੈ ਬਹੁਤ ਹੀ ਸ਼ਰੀਫ ਉਨਾ ਦੇ ਹੱਥ ਉਂਗਲ ਨਹੀਂ ਰੱਖ ਸਕਦਾ ਚਾਰ ਦਫਾ ਕਾਰਪੋਰੇਸ਼ਨ ਲਈ ਇਹ ਐਮਐਲਏ ਰਹੇ ਨੇ ਮੈਂ ਸਮਝਦਾ ਕਿ ਜਿਹੜੇ ਬਾਕੀ ਨੇ ਨੇ ਫਰੰਗੀ ਕੈਂਡੀਡੇਟ ਬਾਹਰੋਂ ਆਏ ਨੇ ਤੇ ਜਿੱਦਾਂ ਫਰੰਗੀਆਂ ਨੇ ਆ ਕੇ ਹਿੰਦੁਸਤਾਨ ਲੁੱਟਿਆ ਸੀਗਾ ਇਹ ਲੁਧਿਆਣੇ ਦੇ ਲੋਕਾਂ ਨੂੰ ਫੈਸਲਾ ਕਰਨਾ ਪਏਗਾ ਕਿ ਫਰੰਗੀ ਆਏ ਨੇ ਤੁਹਾਨੂੰ ਲੁੱਟਣ ਵਾਸਤੇ ਤੁਸੀਂ ਆਪਣੇ ਘਰ ਦੇ ਬੱਚੇ ਤੇ ਅਸ਼ੀਰਵਾਦ ਦੇਣਾ ਕਿ ਇਹ ਫਰੰਗੀਆਂ ਨੂੰ ਵੋਟਾਂ